ਧੰਦ ਬੰਧ ਅਰ ਸਗਲ ਜੰਜਾਰੂ, ਅਵਰ ਕਾਜ ਤੇ ਛੂਟ ਪਰੀ। ਸੰਤ ਸਰਨ ਸੰਤ ਟਹਿਲ ਕਰੀ। ਧੰਦ ਬੰਧ ਅਰ ਸਗਲ ਜੰਜਾਰੂ, ਅਵਰ ਕਾਜ ਤੇ ਛੂਟ ਪਰੀ। ਰਹਾਉ। ਸੂਖ ਸਹਿਜ ਅਰ ਘਣੋ ਆਨੰਦਾ, ਗੁਰ ਤੇ ਪਾਇਓ ਨਾਮ ਹਰੀ। ਐਸੋ ਹਰਿ ਰਸ ਵਰਨਿ ਨ ਸਾਕੋ, ਗੁਰ ਪੂਰੈ ਮੇਰੀ ਉਲਟ ਤਰੀ। ਪੇਖਿਓ ਮੋਹਣ ਸਭ ਕੈ ਸੰਗੇ, ਊਣ ਨ ਕਾਹੂ ਸਗਲ ਭਰੀ। ਪੂਰਨ ਪੂਰ ਰਹਿਓ ਕਿਰਪਾ ਨਿਧਿ, ਕਹੋ ਨਾਨਕ ਮੇਰੀ ਪੂਰੀ ਪਰੀ। ਪੇਖਿਓ ਮੋਹਣ ਸਭ ਕੈ ਸੰਗੇ, ਊਣ ਨ ਕਾਹੂ ਸਗਲ ਭਰੀ। ਪੂਰਨ ਪੂਰ ਰਹਿਓ ਕਿਰਪਾ ਨਿਧਿ, ਕਹੋ ਨਾਨਕ ਮੇਰੀ ਪੂਰੀ ਪਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਨ ਕਿਰਪਾ ਸਤਿਗੁਰਾਂ ਦੀ, ਸਤਿਗੁਰਾਂ ਦੀ ਬਖਸ਼ਿਸ਼ ਦੁਆਰਾ ਖਾਲਸਾ ਦੀਵਾਨ ਸਿੰਘ ਸਭਾ ਗੁਰਦੁਆਰਾ ਸਾਹਿਬ ਵਿਖੇ ਜੋ ਸਤਿਗੁਰਾਂ ਦੀ ਬਖਸ਼ਿਸ਼ ਦੁਆਰਾ ਹਰ ਰੋਜ਼ ਸਾਢੇ ਸੱਤ ਵਜੇ ਤੋਂ ਲੈ ਕੇ ਸਾਢੇ ਅੱਠ ਵਜੇ ਤੱਕ ਅੰਮ੍ਰਿਤ ਵੇਲੇ ਆਏ ਹੋਏ ਹੁਕਮਨਾਮੇ ਦੀ ਕਥਾ ਆਪ ਸੰਗਤਾਂ ਪਿਆਰ ਤੇ ਸਤਿਕਾਰ ਦੇ ਨਾਲ ਸਰਵਣ ਕਰਦੀਆਂ। ਸੋ ਆਓ ਮਨ ਬਿਰਤੀਆਂ ਨੂੰ ਕਰੋ ਇਕਾਗਰ, ਸਤਿਗੁਰਾਂ ਦੇ ਚਰਨਾਂ ਕਮਲਾਂ ਨਾਲ ਮਨ ਨੂੰ ਜੋੜਨਾ ਕਰੋ। ਔਰ ਸਤਿਗੁਰਾਂ ਦਾ ਫਰਮਾਨ ਹੈ, ਸਭ ਤੇ ਊਤਮ ਹਰ ਕੀ ਕਥਾ, ਨਾਮ ਸੁਣਤ ਦਰਦ ਦੁਖ ਲੱਥਾ।
ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦੀ ਕਥਾ ਦਾ ਉਚਾਰਨਾ, ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦੀ ਕਥਾ ਸੁਣਨੀ ਔਰ ਉਸ ਤੇ ਇਸਤੇਮਾਲ ਕਰਨਾ, ਗ੍ਰਹਿਣ ਕਰਨਾ ਸਭ ਤੇ ਊਤਮ ਹਰ ਕੀ ਕਥਾ। ਕਥਾ ਊਤਮ ਸ੍ਰੇਸ਼ਟ, ਭਾਵ ਉੱਚੀ ਔਰ ਸੁੱਚੀ ਔਰ ਸ੍ਰੇਸ਼ਟ ਹੈ। ਜੋ ਜੋ ਪ੍ਰਾਣੀ ਇਸ ਕਥਾ ਨੂੰ ਸਰਵਣ ਕਰਦਾ ਹੈ, ਜੋ ਜੋ ਜੀਵ ਕਥਾ ਦੇ ਨਾਲ ਜੁੜਨਾ ਕਰਦਾ ਹੈ, ਤੇ ਸਾਧ ਸੰਗਤ ਸਤਿਗੁਰਾਂ ਨੇ ਉਚਾਰਨਾ ਕੀਤਾ ਹੈ ਕਿ ਬਿਲਾਵਲ ਮਹੱਲਾ ਪੰਜਵਾਂ, ਸੰਤ ਸਰਨ ਸੰਤ ਟਹਿਲ ਕਰੀ, ਧੰਦ ਬੰਧ ਅਰ ਸਗਲ ਜੰਜਾਰੋ, ਅਵਰ ਕਾਜ ਤੇ ਛੂਟ ਪਰੀ। ਬਾਣੀ ਦੇ ਪੁੰਜ, ਬਾਣੀ ਦੇ ਰਚਨਹਾਰੇ ਔਰ ਬਾਣੀ ਦੇ ਵਖਿਆਨ ਔਰ ਕਥਨਹਾਰੇ ਸ਼ਹੀਦਾਂ ਦੇ ਸਰਤਾਜ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਉਚਾਰਨਾ ਕਰਦੇ ਹਨ। ਬਿਲਾਵਲ ਰਾਗ ਦੇ ਵਿੱਚ ਅੱਜ ਦੇ ਹੁਕਮਨਾਮੇ ਦੇ ਵਿੱਚ ਉਚਾਰਨਾ ਕੀਤਾ। ਇਹ ਸ਼ਬਦ ਅੱਠ ਸੌ ਬਾਈ ਔਰ ਤੇਈ ਅੰਕ ਦੇ ਉੱਤੇ ਅੰਕਿਤ ਹੈ। ਗੁਰੂ ਸਾਹਿਬ ਜੀ ਨੇ ਉਚਾਰਨਾ ਕੀਤਾ ਹੈ ਕਿ ਸੰਤ ਸਰਨ ਟਹਿਲ, ਸੰਤ ਟਹਿਲ ਕਰੀ, ਧੰਦ ਬੰਧ ਅਰ ਸਗਲ ਜੰਜਾਰੂ, ਅਵਰ ਕਾਜ ਤੇ ਛੂਟ ਪਰੀ। ਸੰਤਾਂ ਮਹਾਂਪੁਰਖਾਂ ਦਾ ਸੰਗ ਕਰਨਾ, ਸੰਤਾਂ ਮਹਾਂਪੁਰਖਾਂ ਦੀ ਸ਼ਰਨ ਲੈਣੀ। ਗੁਰੂ ਸਾਹਿਬ ਜੀ ਕਹਿੰਦੇ ਸੰਤ ਟਹਿਲ ਕਰੀ ਕਿ ਐ ਮਨੁੱਖ, ਜਿਨ੍ਹਾਂ ਸੰਤਾਂ ਮਹਾਂਪੁਰਖਾਂ ਨੇ ਤੇਰੇ ਨਾਮ ਦਾ ਸਲਾਹੁਣਾ ਕੀਤਾ ਹੈ, ਤੇਰੇ ਨਾਮ ਨੂੰ ਜਪਣਾ ਕੀਤਾ ਹੈ ਔਰ ਆਰਾਧਨਾ ਕੀਤਾ ਹੈ, ਐ ਪਰਮੇਸ਼ਰ ਪਰਮਾਤਮਾ ਸਾਡੇ ਉੱਤੇ ਆਪ ਕਿਰਪਾ ਕਰਿਓ, ਸਾਡੇ ਜੀਵਾਂ ਦੇ ਉੱਤੇ ਬਖਸ਼ਿਸ਼ ਕਰਿਓ ਕਿ ਉਹਨਾਂ ਸੰਤਾਂ ਮਹਾਂਪੁਰਖਾਂ ਦੇ ਸਾਨੂੰ ਚਰਨਾਂ ਦੇ ਵਿੱਚ ਰੱਖਣਾ ਕਰ ਲਓ। ਸੰਤ ਟਹਿਲ ਕਰੀ, ਟਹਿਲ ਦਾ ਭਾਵ ਸਾਧ ਸੰਗਤ ਨਿਮਰਤਾ ਦਾ ਫਲ ਹੈ ਔਰ ਮਨ ਕਰਕੇ ਜਿਹੜੀ ਸੇਵਾ ਕਰਨੀ ਹੈ, ਭਾਵਨਾ ਕਰਕੇ ਸੇਵਾ ਕਰਨੀ ਹੈ ਔਰ ਨਿਸ਼ਕਾਮ ਸੇਵਾ ਕਰਨੀ ਹੈ, ਉਸ ਨੂੰ ਗੁਰੂ ਸਾਹਿਬ ਜੀ ਨੇ ਕਿਹਾ ਟਹਿਲ ਕਰੀ। ਐ ਪਰਮੇਸ਼ਰ ਪਰਮਾਤਮਾ, ਸਾਨੂੰ ਆਪਣੇ ਚਰਨਾਂ ਕਮਲਾਂ ਦੇ ਵਿੱਚ ਸੇਵਾ ਕਰਨ ਦਾ ਬਲ ਔਰ ਉੱਦਮ ਬਖਸ਼ਿਸ਼ ਕਰੋ ਕਿ ਅਸੀਂ ਤੁਹਾਡੇ ਚਰਨਾਂ ਦੇ ਵਿੱਚ ਰਹਿ ਕੇ ਆਪਣਾ ਜਨਮ ਮਰਨ ਸਵਾਰ ਲਈਏ, ਕੱਟਣਾ ਕਰ ਲਈਏ। ਕਿਉਂਕਿ ਜਿਹੜੇ ਦੁਨਿਆਵੀ ਧੰਦੇ ਹੈ, ਇਹਨਾਂ ਰਸਾਂ ਕਸਾਂ ਦੇ ਵਿੱਚ ਪ੍ਰਾਣੀ ਫਸ ਜਾਂਦਾ ਹੈ ਔਰ ਸਾਧ ਸੰਗਤ ਹੀਰਾ ਲਾਲਾਂ ਤੋਂ ਮਹਿੰਗਾ ਆਪਣਾ ਅਮੋਲਕ ਜਨਮ ਗਵਾ ਬਹਿੰਦਾ ਹੈ। ਗੁਰੂ ਸਾਹਿਬ ਜੀ ਉਚਾਰਨਾ ਕਰਦੇ ਹਨ ਕਿ ਧੰਦ ਬੰਧ ਅਰ ਮੁਕਤ ਵਾਹਿਗੁਰੂ ਅਰ ਸਗਲ ਜੰਜਾਰੋ ਅਵਰ ਕਾਜ ਤੇ ਛੂਟ ਪਰੀ। ਇਹ ਦੁਨਿਆਵੀ ਲੋਕ ਇਹ ਬੰਧਨਾਂ ਦੇ ਵਿੱਚ ਬੱਝੇ ਹੋਏ ਹੈ, ਦੁਨਿਆਵੀ ਧੰਦਿਆਂ ਦੇ ਵਿੱਚ ਪ੍ਰਾਣੀ ਬੱਝਿਆ ਹੋਇਆ ਹੈ ਔਰ ਸਗਲ ਜੰਜਾਰੂ, ਸਾਰਾ ਜਿਹੜਾ ਸਗਲ ਸੰਸਾਰ ਹੈ, ਇਹ ਬੰਧਨਾਂ ਦੇ ਵਿੱਚ ਬੱਝਿਆ ਹੋਇਆ ਹੈ ਔਰ ਆਪਣੇ ਨਿੱਜੀ ਧੰਦਿਆਂ ਦੇ ਵਿੱਚ ਬੱਝਿਆ ਹੋਇਆ ਹੈ। ਆਪ ਪਰਮੇਸ਼ਰ ਪਰਮਾਤਮਾ ਕਿਰਪਾ ਕਰਿਓ, ਬਖਸ਼ਿਸ਼ ਕਰਿਓ ਸਾਡੇ ਜੀਵਾਂ ਉੱਤੇ ਕਿ ਅਵਰ ਕਾਜ ਤੇ ਛੂਟ ਪਰੀ। ਪਰਮੇਸ਼ਰ ਪਰਮਾਤਮਾ, ਜੇ ਤੁਹਾਡੀ ਦਇਆ ਹੋ ਜਾਵੇ, ਤੁਹਾਡੀ ਕਿਰਪਾ ਹੋ ਜਾਵੇ, ਤੇ ਫਿਰ ਅਸੀਂ ਇਸ ਕੰਮਾਂ ਕਾਰਾਂ ਤੋਂ, ਧੰਦਿਆਂ ਤੋਂ ਬਚ ਜਾਵਾਂਗੇ, ਛੂਟ ਪਰੀ, ਫਿਰ ਤੁਹਾਡੀ ਸ਼ਰਨ ਦੇ ਵਿੱਚ ਲੱਗ ਜਾਵਾਂਗੇ। ਫਿਰ ਗੁਰੂ ਜੀ ਕਹਿੰਦੇ, ਜਿਸ ਪ੍ਰਾਣੀ ਨੇ ਤਨ ਕਰਕੇ ਔਰ ਧਨ ਕਰਕੇ ਔਰ ਮਨ ਕਰਕੇ ਉਸ ਮਾਲਕ ਪਰਮੇਸ਼ਰ ਪਰਮਾਤਮਾ ਨੂੰ ਆਰਾਧਨਾ ਕੀਤਾ ਹੈ, ਬਾਣੀ ਦਾ ਸਲਾਹੁਣਾ ਕੀਤਾ ਹੈ ਔਰ ਨਾਮ ਦਾ ਜਪਣਾ ਕੀਤਾ ਹੈ, ਇਹ ਫਿਰ ਸਾਧ ਸੰਗਤ ਇਹਨਾਂ ਵਿਸ਼ੇ ਵਿਕਾਰਿਆਂ ਦੇ ਧੰਦਿਆਂ ਤੋਂ ਬਚ ਜਾਂਦਾ ਹੈ।
ਬਾਂਧਣ ਭਾਵ ਵਹਿਮਾਂ ਭਰਮਾਂ ਤੋਂ ਇਹ ਬਚ ਜਾਂਦਾ ਹੈ। ਔਰ ਇਸ ਦੇਹੀ ਅੰਤਰ ਪੰਚ ਚੋਰ ਵਸੈ, ਕਾਮ ਕ੍ਰੋਧ ਲੋਭ ਮੋਹ ਹੰਕਾਰਾ। ਗੁਰਮੁਖ ਬੂਝੈ ਮਨਮੁਖ ਲੁੱਟੈ। ਸਾਧ ਸੰਗਤ, ਇਸ ਪ੍ਰਾਣੀ ਦੇ ਤਨ ਦੇ ਵਿੱਚ, ਸਰੀਰ ਰੂਪੀ ਘਰ ਦੇ ਵਿੱਚ ਇਹ ਪੰਜਾਂ ਤੱਤਾਂ ਦੀ ਉਪਾਸਨਾ ਬਣੀ ਹੋਈ ਹੈ। ਕਾਮ, ਕ੍ਰੋਧ, ਲੋਭ, ਮੋਹ ਔਰ ਹੰਕਾਰ। ਜਿਸ ਪ੍ਰਾਣੀ ਨੂੰ ਸਾਧ ਸੰਗਤ ਕਾਮਨਾ ਦੀ ਤਪਸ਼ ਵਧੀ ਹੁੰਦੀ ਹੈ, ਉਹ ਪਰਮੇਸ਼ਰ ਪਰਮਾਤਮਾ ਦੇ ਨਾਮ ਤੋਂ ਦੂਰ ਰਹਿੰਦਾ ਹੈ। ਔਰ ਜਿਸ ਪ੍ਰਾਣੀ ਨੂੰ ਕ੍ਰੋਧ ਦੀ ਸਾਧ ਸੰਗਤ ਮਨ ਦੇ ਵਿੱਚ ਕ੍ਰੋਧ ਬਣ ਜਾਂਦਾ ਹੈ, ਉਹ ਵੀ ਪਰਮੇਸ਼ਰ ਪਰਮਾਤਮਾ ਤੋਂ ਦੂਰ ਰਹਿੰਦਾ ਹੈ, ਵਿਸ਼ਾ ਵਿਕਾਰਾਂ ਵੱਲ ਜਾਂਦਾ ਹੈ। ਲੋਭ, ਲੋਭ ਸਾਧ ਸੰਗਤ ਐਸਾ ਹੈ, ਕਿਸੇ ਜੀਵ ਨੂੰ ਆਪਣੇ ਧੀਆਂ ਪੁੱਤਰਾਂ ਦਾ ਲੋਭ ਹੁੰਦਾ ਹੈ, ਕਿਸੇ ਨੂੰ ਪੈਸੇ ਦੇ ਨਾਲ ਹੁੰਦਾ ਹੈ, ਧਨ ਦੌਲਤ ਦੇ ਨਾਲ ਮੋਹ ਬਣ ਜਾਂਦਾ ਹੈ, ਔਰ ਜ਼ਮੀਨ ਜਾਇਦਾਦਾਂ ਦੇ ਨਾਲ ਮੋਹ ਬਣ ਜਾਂਦਾ ਹੈ, ਲੋਭ ਬਣ ਜਾਂਦਾ ਹੈ। ਜਿਹੜਾ ਲੋਭ ਦੇ ਵਿੱਚ ਪ੍ਰਾਣੀ ਫਸ ਜਾਂਦਾ ਹੈ, ਲੋਭ ਦੇ ਵਿੱਚ ਜਾ ਪੈਂਦਾ ਹੈ, ਤੇ ਸਾਧ ਸੰਗਤ ਉਹ ਵੀ ਆਪਣਾ ਸਭ ਕੁਝ ਗਵਾ ਲੈਂਦਾ ਹੈ। ਕਾਮ, ਕ੍ਰੋਧ, ਲੋਭ, ਮੋਹ, ਚੌਥਾ ਅਰਥ ਕੀਤਾ ਅਕਾਲ ਪੁਰਖ ਵਾਹਿਗੁਰੂ ਨੇ ਮੋਹ। ਜਿਹੜਾ ਮੋਹ ਹੈ, ਇਹ ਸਾਧ ਸੰਗਤ ਕਿਸੇ ਜੀਵ ਦਾ, ਉੱਥੇ ਫੇਰ ਆ ਗਈ ਗੱਲ, ਸਤਿਗੁਰਾਂ ਨੇ ਗੱਲ ਨਾਮ ਦੀ ਕੀਤੀ ਹੈ। ਜਿਵੇਂ ਧੀਆਂ ਪੁੱਤਰਾਂ ਦੇ ਨਾਲ ਬਹੁਤਾ ਮੋਹ ਪੈ ਜਾਂਦਾ ਹੈ, ਜ਼ਮੀਨ ਜਾਇਦਾਦ ਦੇ ਨਾਲ ਮੋਹ ਪੈ ਜਾਂਦਾ ਹੈ, ਮਹਿਲ ਮਾੜੀਆਂ ਦੇ ਵਿੱਚ ਮੋਹ ਪੈ ਜਾਂਦਾ ਹੈ। ਤੇ ਜਿਵੇਂ ਦੁਨਿਆਵੀ ਲੋਕ ਸਾਧ ਸੰਗਤ, ਕਿਸੇ ਨੂੰ ਆਪਣੀ ਨੌਕਰੀ ਦਾ ਮੋਹ ਆਉਂਦਾ ਹੈ ਤੇ ਕਿਸੇ ਨੂੰ ਆਪਣੀ ਉੱਚਤ ਭਾਵ ਦੁਨੀਆ ਦੇ ਵਿੱਚ ਵਿਖਾਵਾ ਕਰਨ ਵਾਸਤੇ ਮੋਹ ਬਣ ਜਾਂਦਾ ਹੈ। ਫਿਰ ਸਤਿਗੁਰੂ ਜੀ ਉਚਾਰਨਾ ਕਰਦੇ ਹਨ, ਕਿ ਐ ਪ੍ਰਾਣੀ, ਜਿਸ ਧੀਆਂ ਪੁੱਤਾਂ ਦੀ ਖਾਤਰ ਤੂੰ ਭਟਕਦਾ ਫਿਰਦਾ ਹੈ, ਸਾਰੀ ਉਮਰ ਆਪਣੇ ਪੁੱਤਰਾਂ ਧੀਆਂ ਦੀ ਇਸ ਨੂੰ ਸਰਕਲ ਚਲਾਉਣ ਵਾਸਤੇ ਭੱਜਿਆ ਫਿਰਦਾ ਹੈ, ਤੇ ਗੁਰੂ ਜੀ ਨੇ ਉਚਾਰਨਾ ਕੀਤਾ ਹੈ ਕਿ ਸਾਧ ਸੰਗਤ ਸੁਖ ਮੈਂ ਆਣ ਬਹੁਤ ਮਿਲ ਬੈਠਤ ਰਹਿਤ ਚਹੂੰ ਦਿਸ ਘੇਰੈ। ਜਦੋਂ ਪ੍ਰਾਣੀ ਦੇ ਕੋਲ ਧਨ ਦੌਲਤ ਹੁੰਦਾ ਹੈ, ਪ੍ਰਾਣੀ ਸੌਖਾ ਹੁੰਦਾ ਹੈ ਤੇ ਪ੍ਰਾਣੀ ਨੂੰ ਸਰੀਰਕ ਪੱਖੋਂ ਕੋਈ ਰੋਗ ਨਾ ਹੋਵੇ, ਤੇ ਸਾਧ ਸੰਗਤ ਧਨ ਦੌਲਤ ਦਾ ਕਰਕੇ ਸੁਖੀ ਵੇਖ ਕੇ ਪ੍ਰਾਣੀ ਨੂੰ ਸਾਰੇ ਜਿਹੜੇ ਰਿਸ਼ਤੇਦਾਰ ਹੈ, ਭੈਣ ਭਰਾ ਜੀਵ ਹੈ, ਉਸ ਪਰ ਸਾਰੇ ਉਸ ਦੇ ਨਾਲ ਪਿਆਰ ਕਰਦੀ ਹੈ, ਮੋਹ ਕਰਦੀ ਹੈ। ਤੇ ਸਾਧ ਸੰਗਤ ਫਿਰ ਸਤਿਗੁਰੂ ਜੀ ਕਹਿੰਦੇ, ਬਿਪਤ ਪਈ ਤਬ ਹੀ ਸੰਗ ਛਾੜਤ। ਜਦੋਂ ਫਿਰ ਪ੍ਰਾਣੀ ਦੇ ਕੋਲ ਬਿਪਤਾ ਪੈਂਦੀ ਹੈ, ਇੱਕ ਬਿਪਤਾ ਸਾਧ ਸੰਗਤ ਪ੍ਰਾਣੀ ਇੱਥੇ ਦੁਖੀ ਹੁੰਦਾ ਸੰਸਾਰ ਦੇ ਉੱਤੇ, ਕੋਈ ਰੋਗ ਲੱਗ ਗਿਆ, ਜਿਸ ਤਰ੍ਹਾਂ ਅੱਜ ਕੱਲ੍ਹ ਸਾਧ ਸੰਗਤ ਜੀਵ ਨੂੰ ਰੋਗ ਲੱਗ ਜਾਂਦੇ ਆ, ਕਿਸੇ ਨੂੰ ਕੈਂਸਰ ਦੀ ਬਿਮਾਰੀ ਹੋ ਗਈ, ਕਿਸੇ ਨੂੰ ਬਲੱਡ ਦੀ ਹੋ ਗਈ, ਕਿਸੇ ਨੂੰ ਸ਼ੂਗਰ ਦੀ ਹੋ ਗਈ, ਤੇ ਪ੍ਰਾਣੀ ਦੁੱਖ ਭੋਗਦਾ ਹੈ। ਤੇ ਗੁਰੂ ਜੀ ਕਹਿੰਦੇ ਇਸ ਤਰ੍ਹਾਂ ਜਦੋਂ ਬਿਪਤਾ ਪੈਂਦੀ ਹੈ ਪ੍ਰਾਣੀ ਨੂੰ, ਉਦੋਂ ਫਿਰ ਜਿਹੜੇ ਉੱਤੇ ਸਾਰੇ ਦਾਲੇ ਬਹਿੰਦੇ ਹੁੰਦੇ ਆ, ਸਾਧ ਸੰਗਤ ਦੂਰ ਹੋ ਜਾਂਦੀ ਹੈ, ਉਦੋਂ ਵੀ ਛੱਡ ਜਾਂਦੇ ਆ। ਤੇ ਫਿਰ ਇੱਕ ਇਹ ਬਿਪਤਾ ਦੁਨਿਆਵੀ ਹੈ ਤੇ ਇੱਕ ਦੂਸਰੀ ਬਿਪਤਾ ਹੈ ਸਾਧ ਸੰਗਤ, ਬਿਪਤ ਪਈ ਤਬ ਹੀ ਸੰਗ ਛਾੜਤ ਕੋ ਨਾ ਆਵਤ ਨੇਰੈ। ਇੱਕ ਉਹ ਬਿਪਤਾ ਹੈ ਜਦੋਂ ਇਹ ਜੀਵ ਇੱਥੇ ਭਵਜਲ ਸੰਸਾਰ ਦੇ ਉੱਤੋਂ ਸਾਧ ਸੰਗਤ ਚਲਿਆ ਜਾਂਦਾ ਹੈ, ਉਹ ਬਿਪਤਾ ਹੈ। ਤੇ ਉਦੋਂ ਜਦੋਂ ਜੀਵ ਇੱਥੋਂ ਜਾਣਾ ਕਰਦਾ ਹੈ ਤੇ ਸਾਧ ਸੰਗਤ ਉਦੋਂ ਵੀ ਸਾਰੇ ਜਿੰਨੇ ਰਿਸ਼ਤੇਦਾਰ ਭੈਣ ਭਰਾ ਹੁੰਦੇ ਆ, ਉਹ ਵੀ ਸਾਧ ਸੰਗਤ ਛੱਡ ਕੇ ਦੂਰ ਚਲੇ ਜਾਂਦੇ ਆ। ਤੇ ਪ੍ਰਾਣੀ ਨੂੰ ਗੁਰੂ ਸਾਹਿਬ ਜੀ ਕਹਿੰਦੇ ਉਹ ਜੀਵ ਆਇਆ ਤਾਂ ਸੰਸਾਰ ਦੇ ਵਿੱਚ ਇਕੱਲਾ ਹੀ ਸੀ ਤੇ ਸੰਸਾਰ ਦੇ ਵਿੱਚੋਂ ਇਕੱਲਾ ਹੀ ਤੂੰ ਚਲਿਆ ਜਾਂਦਾ ਹੈ, ਕਿਉਂਕਿ ਜਿਨ੍ਹਾਂ ਧੀਆਂ ਪੁੱਤਰਾਂ ਦੀ ਖਾਤਰ ਤੂੰ ਭਟਕਦਾ ਫਿਰਦਾ ਸੀ, ਜਿਨ੍ਹਾਂ ਦੀ ਬਦੌਲਤ ਇੱਧਰ ਉੱਧਰ ਦੌੜਦਾ ਫਿਰਦਾ ਸੀ, ਅੱਜ ਤੇਰਾ ਕਿਸੇ ਨੇ ਸਾਥ ਨਹੀਂ ਦਿੱਤਾ। ਇਸ ਕਰਕੇ ਉਹਨਾਂ ਸੰਤਾਂ ਮਹਾਂਪੁਰਖਾਂ ਦੀ ਸ਼ਰਨ ਲੈ ਲੈ, ਉਹਨਾਂ ਸੰਤਾਂ ਮਹਾਂਪੁਰਖਾਂ ਨੂੰ ਸਤਸੰਗਤ ਦੇ ਵਿੱਚ ਜਾਣਾ ਕਰ ਲੈ, ਜਿਨ੍ਹਾਂ ਦੀ ਬਦੌਲਤ ਤੈਨੂੰ ਪਰਮੇਸ਼ਰ ਪਰਮਾਤਮਾ ਦੇ ਦਰਸ਼ਨ ਹੋ ਜਾਣਗੇ। ਰਹਾਉ। ਸੂਖ ਸਹਿਜ ਅਰ ਘਣੋ ਆਨੰਦਾ। ਸਤਿਗੁਰੂ ਜੀ ਕਹਿੰਦੇ, ਹਰ ਕੇ ਨਾਮ ਬਿਨਾਂ ਦੁੱਖ ਪਾਵੈ। ਹਰੀ ਪ੍ਰਮਾਤਮਾ ਦੇ ਨਾਮ ਤੋਂ ਬਿਨਾਂ ਪ੍ਰਾਣੀ ਦੁੱਖ ਪਾਉਂਦਾ ਹੈ। ਹਰੀ ਪ੍ਰਮਾਤਮਾ ਦੇ ਨਾਮ ਤੋਂ ਬਿਨਾਂ ਪ੍ਰਾਣੀ ਦਰ ਦਰ ਤੇ ਠੋਕਰਾਂ ਖਾਂਦਾ ਹੈ। ਸੋ ਹਰੀ ਪ੍ਰਮਾਤਮਾ ਦਾ ਨਾਮ ਛੱਡਣੇ ਕਰਕੇ ਠੋਕਰਾਂ ਖਾਣੀਆਂ ਪੈਂਦੀਆਂ ਪ੍ਰਾਣੀ ਨੂੰ। ਜੋ ਕੂਕਰ ਦਰ ਦਰ ਫਿਰੈ, ਦੁਰ ਦੁਰ ਕਹੈ ਸਭ ਕੋਈ। ਕੁੱਤਾ, ਕੁੱਤੇ ਨੂੰ ਕਿਹਾ ਅਕਾਲ ਪੁਰਖ ਵਾਹਿਗੁਰੂ ਨੇ, ਜੋ ਪ੍ਰਾਣੀ ਜੋ ਕੂਕਰ ਦਰ ਦਰ ਫਿਰੈ, ਦੁਰ ਦੁਰ ਕਹੈ ਸਭ ਕੋਈ। ਸਾਧ ਸੰਗਤ, ਜਿਸ ਤਰ੍ਹਾਂ ਕੁੱਤਾ ਹੈ, ਆਵਾਰਾ ਕੁੱਤਾ ਜਦੋਂ ਘਰ ਘਰ ਦੇ ਵਿੱਚ ਜਾਂਦਾ, ਦਰ ਦਰ ਤੇ ਜਾਂਦਾ, ਸਾਧ ਸੰਗਤ ਉਸ ਦੇ ਉੱਤੇ ਮਾਰ ਪੈਂਦੀ ਹੈ, ਕਿਉਂਕਿ ਉਸ ਦਾ ਮਾਲਕ ਕੋਈ ਨਹੀਂ ਹੈ। ਜਦੋਂ ਉਸਦੇ ਮਾਰ ਦੇ ਉੱਤੇ ਮਾਰ ਪੈਂਦੀ ਹੈ ਤੇ ਉਸ ਨੂੰ ਪਤਾ ਹੈ ਕਿਉਂਕਿ ਮੇਰਾ ਮਾਲਕ ਕੋਈ ਨਹੀਂ ਹੈ। ਦੁਰ ਦੁਰ ਕਹੈ ਸਭ ਕੋਈ, ਸਾਰੇ ਝਿੜਕਾਂ ਪਾਉਂਦੀ ਹੈ ਉਸ ਨੂੰ, ਕੋਈ ਡੰਡਾ ਮਾਰਦਾ ਚੱਕ ਕੇ, ਕੋਈ ਡਲਾ ਮਾਰਦਾ, ਕੁੱਤਾ ਆ ਗਿਆ ਸਾਡੇ ਦਰ ਦੇ ਅੱਗੇ, ਭਜਾ ਦਿਓ ਇਹਨੂੰ। ਤੇ ਫਿਰ ਸਤਿਗੁਰੂ ਜੀ ਕਹਿੰਦੇ, ਏਕ ਦਰ ਕਾ ਹੋਈ ਰਹੋ, ਦੁਰ ਦੁਰ ਕਹੈ ਨਾ ਕੋਈ। ਕਿਹਨੂੰ ਕਹਿਤਾ ਅਕਾਲ ਪੁਰਖ ਵਾਹਿਗੁਰੂ ਨੇ? ਇਹ ਕਹਿਣਾ ਤਾਂ ਜੀਵ ਨੂੰ ਕੀਤਾ ਹੈ, ਆਦਮੀ ਨੂੰ ਕਹਿਣਾ ਕੀਤਾ ਹੈ, ਉਦਾਹਰਨ ਦੇ ਕੇ ਸਮਝਾਉਣਾ ਕੀਤਾ ਜੀਵ ਨੂੰ। ਉਹ ਪੁਰਸ਼ਾ, ਜਿਸ ਤਰ੍ਹਾਂ ਕੁੱਤਾ ਆਪਣੇ ਮਾਲਕ ਤੋਂ ਬਿਨਾਂ ਦਰ ਦਰ ਤੇ ਠੋਕਰਾਂ ਖਾ ਰਿਹਾ ਹੈ, ਤੇ ਇਸੇ ਤਰ੍ਹਾਂ ਤੂੰ ਵੀ ਫਿਰ ਇੱਥੇ ਪਹਿਲਾਂ ਸੰਸਾਰ ਦੇ ਵਿੱਚ ਦਰ ਦਰ ਤੇ ਠੋਕਰਾਂ ਖਾਂਦਾ ਹੈ, ਤੇ ਫਿਰ ਤੂੰ ਇੱਥੋਂ ਭਵਜਲ ਸੰਸਾਰ ਦੇ ਉੱਤੋਂ ਜਾਏਂਗਾ, ਤੇ ਫਿਰ ਵੀ ਤੈਨੂੰ ਨਰਕਾਂ ਦੇ ਵਿੱਚ ਢੋਈ ਨਹੀਂ ਪ੍ਰਾਪਤ ਹੋਣੀ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਨਾਮ ਤੋਂ ਬਿਨਾਂ। ਤੇ ਏਕ ਦਰ ਕਾ ਹੋਇ ਰਹੋ, ਦੁਰ ਦੁਰ ਕਹੈ ਨ ਕੋਈ। ਜੇ ਕਿਸੇ ਮਾਲਕ ਦਾ ਉਹ ਕੁੱਤਾ ਪਾਲਿਆ ਹੋਇਆ ਹੈ, ਕਿਸੇ ਮਾਲਕ ਨੇ ਉਸ ਕੁੱਤੇ ਨੂੰ ਸੰਭਾਲਿਆ ਹੋਇਆ ਹੈ, ਤੇ ਉਸ ਦੇ ਗਲ ਦੇ ਵਿੱਚ ਸਾਧ ਸੰਗਤ ਪਟਾ ਪਾਇਆ ਹੈ, ਉਸ ਦੇ ਗਲ ਦੇ ਵਿੱਚ ਸੰਗਲੀ ਪਾਈ ਹੈ। ਜਦੋਂ ਸਾਧ ਸੰਗਤ ਘਰ ਦੇ ਵਿੱਚੋਂ ਕਿਸੇ ਪਾਸੇ ਚਲਿਆ ਜਾਵੇ, ਕਿਸੇ ਗਲੀ ਦੇ ਵਿੱਚ ਜਾ ਵੜੇ ਜਾਂ ਦੂਸਰੇ ਮੁਹੱਲੇ ਦੇ ਵਿੱਚ ਜਾਂਦਾ ਹੈ ਜਾਂ ਕਿਸੇ ਨਗਰ ਦੇ ਵਿੱਚ, ਕਿਸੇ ਪਿੰਡ ਦੇ ਵਿੱਚ ਜਾਂਦਾ ਹੈ ਆਪਦਾ ਘਰ ਛੱਡ ਕੇ, ਤੇ ਫਿਰ ਕੀ ਸੋਚਦਾ ਦੇਖਣ ਵਾਲਾ?
ਇਸ ਨੂੰ ਕੁਝ ਨਹੀਂ ਕਹਿਣਾ, ਕਿਉਂਕਿ ਇਸ ਦੇ ਗਲ ਦੇ ਵਿੱਚ ਪਟਾ ਪਾਇਆ ਹੋਇਆ ਹੈ, ਇਸ ਦੇ ਗਲ ਦੇ ਵਿੱਚ ਸੰਗਲੀ ਪਾਈ ਹੋਈ ਹੈ। ਇਹ ਦੇਖਦਾ ਜੀਵ ਕਿਉਂਕਿ ਇਹ ਕਿਸੇ ਮਾਲਕ ਦਾ ਰੱਖਿਆ ਹੋਇਆ ਹੈ। ਦੁਰ ਦੁਰ ਕਹੈ ਨਾ ਕੋਈ, ਨਾ ਕੋਈ ਸਾਧ ਸੰਗਤ ਉਸ ਦੇ ਡੰਡਾ ਮਾਰਦਾ ਤੇ ਨਾ ਸਾਧ ਸੰਗਤ ਉਸ ਨੂੰ ਕੋਈ ਫਟਕਾਰਾਂ ਪਾਉਂਦਾ, ਕਿਉਂਕਿ ਮਾਲਕ ਦਾ ਰੱਖਿਆ ਹੋਇਆ। ਹਰ ਜੀਵ ਨੂੰ ਪਤਾ ਹੁੰਦਾ ਇਹ ਕਿਸੇ ਮਾਲਕ ਦਾ ਰੱਖਿਆ ਹੋਇਆ, ਜੇ ਅਸੀਂ ਇਸ ਨੂੰ ਕੁਛ ਕਹਾਂਗੇ ਤੇ ਫਿਰ ਸਾਧ ਸੰਗਤ ਮਾਲਕ ਸਾਡੇ ਨਾਲ ਲੜੇਗਾ। ਇਸੇ ਤਰ੍ਹਾਂ ਅਕਾਲ ਪੁਰਖ ਵਾਹਿਗੁਰੂ ਨੇ ਜੀਵ ਨੂੰ ਸਮਝਾਉਣਾ ਕੀਤਾ, ਐ ਪੁਰਸ਼ਾ, ਜੇ ਪਰਮੇਸ਼ਰ ਪ੍ਰਮਾਤਮਾ ਦਾ ਤੇਰੇ ਗਲ ਦੇ ਵਿੱਚ ਨਾਮ ਰੂਪੀ ਪਟਾ ਪਾਇਆ ਹੋਇਆ ਹੈ ਤੇ ਫਿਰ ਤੈਨੂੰ ਕੋਈ ਦੁਰ ਦੁਰ ਭਾਵ ਠੋਕਰਾਂ ਖਾਣ ਵਾਸਤੇ ਨਹੀਂ ਕਹਿੰਦਾ ਤੇ ਨਾ ਹੀ ਇੱਥੋਂ ਤੈਨੂੰ ਸੰਸਾਰ ਦੇ ਵਿੱਚੋਂ ਇੱਧਰ ਉੱਧਰ ਕਰ ਸਕਦਾ। ਫਿਰ ਸਤਿਗੁਰੂ ਜੀ ਕਹਿੰਦੇ, ਸੂਖ ਸਹਿਜ ਅਰ ਘਰੋ ਆਨੰਦਾ। ਉਹ ਸਹਿਜ ਪਾਦ ਪਰਮੇਸ਼ਰ ਪ੍ਰਮਾਤਮਾ, ਹਰੀ ਪ੍ਰਮਾਤਮਾ, ਉਹ ਜੀਵ ਦੇ ਹਿਰਦੇ ਰੂਪੀ ਘਰ ਦੇ ਵਿੱਚ ਸਮਾ ਜਾਂਦਾ। ਗੁਰ ਤੇ ਪਾਇਓ ਨਾਮ ਹਰੀ। ਹਰੀ ਦਾ ਭਾਵ ਪਰਮੇਸ਼ਰ ਪਰਮਾਤਮਾ। ਅਕਾਲ ਪੁਰਖ ਵਾਹਿਗੁਰੂ ਦੇ ਅਨੇਕਾਂ ਨਾਮ ਹਨ ਔਰ ਅਨੇਕਾਂ ਵਿਧੀਆਂ ਦੇ ਨਾਲ, ਅਨੇਕਾਂ ਢੰਗ ਦੇ ਨਾਲ ਅਕਾਲ ਪੁਰਖ ਵਾਹਿਗੁਰੂ ਨੂੰ ਸਾਧ ਸੰਗਤ ਜਪਿਆ ਜਾਂਦਾ ਹੈ। ਜਿੰਨੇ ਭਗਤ ਹੋਏ, ਮਹਾਂਪੁਰਖ ਹੋਏ, ਫਕੀਰ ਹੋਏ, ਸਾਧ ਸੰਗਤ ਆਪਣੀ ਆਪਣੀ ਭਾਸ਼ਾ ਔਰ ਬੋਲੀ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਨੂੰ ਜਪਦੇ ਹੈ ਤੇ ਜਪਦੇ ਆ ਰਹੀ ਹੈ। ਇੱਕ ਦਰਿਆ ਹੁੰਦਾ ਸਾਧ ਸੰਗਤ, ਇੱਕ ਦਰਿਆ ਸਮੁੰਦਰ ਦੇ ਵਿੱਚ ਪਾਣੀ ਸਾਧ ਸੰਗਤ ਉਹੀ ਹੁੰਦਾ, ਉਹਦੇ ਵਿੱਚ ਵੱਡੀਆਂ ਵੱਡੀਆਂ ਨਹਿਰਾਂ ਕੱਢੀਆਂ ਜਾਂਦੀਆਂ, ਨਹਿਰਾਂ ਦੇ ਵਿੱਚੋਂ ਫਿਰ ਛੋਟੀਆਂ ਨਹਿਰਾਂ ਨਿਕਲ ਜਾਂਦੀਆਂ, ਫਿਰ ਸੂਏ ਨਿਕਲ ਜਾਂਦੇ ਆ, ਫਿਰ ਕੱਸੀਆਂ ਨਿਕਲ ਜਾਂਦੀਆਂ, ਫਿਰ ਛੋਟੇ ਛੋਟੇ ਖਾਲੇ ਬਣ ਜਾਂਦੇ ਆ। ਇੱਕ ਦਰਿਆ ਦਾ ਜਿਹੜਾ ਪਾਣੀ ਹੈ, ਸਮੁੰਦਰ ਦਾ ਪਾਣੀ ਸਾਰੇ ਚਾਰ ਚੁਫੇਰੇ ਫੈਲ ਜਾਂਦਾ ਤੇ ਸਾਰੇ ਜੀਵ ਉਸ ਨੂੰ ਵਰਤਦੇ ਆ, ਪੀਂਦੇ ਆ। ਖੇਤੀ ਦੇ ਵਿੱਚ ਵੀ ਉਹੀ ਪਾਣੀ ਦਿੱਤਾ ਜਾਂਦਾ ਹੈ, ਜੀਵ ਪੀਂਦਾ ਉਸੇ ਪਾਣੀ ਨੂੰ ਪੀਂਦਾ ਹੈ। ਤੇ ਸਾਧ ਸੰਗਤ ਪਾਣੀ ਤਾਂ ਇੱਕੋ ਹੀ ਹੈ, ਇੱਕੋ ਹੀ ਜਲ ਹੈ, ਇੱਕੋ ਹੀ ਦਰਿਆ, ਇੱਕੋ ਹੀ ਸਮੁੰਦਰ ਹੈ, ਲੇਕਿਨ ਪਾਣੀ ਅੱਡ ਅੱਡ ਰਸਤਿਆਂ ਦੇ ਵਿੱਚ ਹੋ ਕੇ ਆਇਆ। ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਹਰੀ ਨਾਮ, ਹਰੀ ਹਰੀ ਪਰਮੇਸ਼ਰ ਪਰਮਾਤਮਾ ਦਾ ਨਾਮ ਹੈ, ਅਬਿਨਾਸੀ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਹੈ, ਪ੍ਰਭੂ ਪਰਮੇਸ਼ਰ ਪਰਮਾਤਮਾ ਦਾ ਨਾਮ ਹੈ, ਵਾਹਿਗੁਰੂ ਪਰਮੇਸ਼ਰ ਪਰਮਾਤਮਾ ਦਾ ਨਾਮ। ਅੱਲਾ ਕਹਿਣਾ, ਵਾਹਿਗੁਰੂ ਕਹਿਣਾ, ਇਹ ਅੱਡ ਅੱਡ ਆਪਣੀ ਬੋਲੀ ਦੇ ਵਿੱਚ ਸਾਧ ਸੰਗਤ ਜਿਹੜੇ ਜਪਦੇ ਆ ਤੇ ਜਪਦੇ ਇੱਕੋ ਨੂੰ ਹੈ, ਪ੍ਰਭੂ ਪਰਮਾਤਮਾ ਨੂੰ। ਪਰਮੇਸ਼ਰ ਇੱਕੋ ਹੀ ਹੈ।
ਇੱਕੋ ਬਾਣੀ ਇੱਕ ਗੁਰ, ਇੱਕੋ ਸ਼ਬਦ ਵਿਚਾਰ। ਇੱਕੋ ਹੀ ਬਾਣੀ ਹੈ, ਇੱਕੋ ਹੀ ਗੁਰੂ ਹੈ, ਇੱਕੋ ਹੀ ਸ਼ਬਦ ਦੀ ਵਿਚਾਰ ਹੈ, ਤੇ ਪਰ ਜਪਣ ਦਾ ਅਲੱਗ-ਅਲੱਗ ਰਸਤਾ ਹੈ। ਹੁਣ ਸੂਖ ਸਹਿਜ ਅਰ ਘਣੋ ਆਨੰਦਾ, ਗੁਰ ਤੇ ਪਾਇਓ ਨਾਮ ਹਰੀ। ਜਦੋਂ ਸਾਧ ਸੰਗਤ ਮਨ ਦੀਆਂ ਬਿਰਤੀਆਂ ਕਰਕੇ ਪ੍ਰਾਣੀ ਜਪਣਾ ਕਰਦਾ ਹੈ, ਫਿਰ ਸਹਿਜ ਪਾਦੋ ਗੁਰੂ ਸਾਹਿਬ ਇਹ ਹਿਰਦੇ ਰੂਪੀ ਘਰ ਦੇ ਵਿੱਚ ਵਸ ਜਾਂਦਾ ਹੈ। ਫਿਰ ਇੱਥੇ ਅਗਲੀ ਪੰਕਤੀ ਦੇ ਵਿੱਚ ਸਤਿਗੁਰੂ ਜੀ ਕਹਿੰਦੇ, ਐਸੋ ਹਰ ਰਸ ਬਚਨ ਵਰਨਨ ਨ ਸਾਕੋ, ਗੁਰ ਪੂਰਾ ਮੇਰੀ ਉਲਟ ਧਰੀ। ਐ ਮੇਰੇ ਹਰੀ ਪ੍ਰਮਾਤਮਾ, ਪਰਮੇਸ਼ਰ ਪ੍ਰਮਾਤਮਾ ਜੀਓ, ਅਸੀਂ ਤੁਹਾਡੀ ਗਤਮਿਤ ਭਾਵ ਮਰਜ਼ਾਦਾ ਨੂੰ ਨਹੀਂ ਜਾਣ ਸਕਦੇ ਅਤੇ ਨਾ ਹੀ ਇਸ ਦਾ ਕੋਈ ਵਰਣਨ ਕਰ ਸਕਦੇ ਹਾਂ ਤੇ ਨਾ ਹੀ ਇਸ ਦਾ ਕੋਈ ਅਸੀਂ ਵਖਿਆਨ ਕਰ ਸਕਦੇ ਹਾਂ। ਐਸੋ ਹਰ ਰਸ ਵਰਣ ਨ ਸਕੋ, ਗੁਰ ਪੂਰਾ ਮੇਰੀ ਉਲਟ ਧਰੀ। ਇਹ ਪਰਮੇਸ਼ਰ ਪਰਮਾਤਮਾ ਇੱਕ ਪਲ ਦੇ ਵਿੱਚ ਸਾਧ ਸੰਗਤ ਜੀਵ ਨੂੰ ਪੈਦਾ ਕਰਦਾ ਹੈ ਤੇ ਪਲ ਦੇ ਵਿੱਚ ਹੀ ਜੀਵ ਨੂੰ ਲੈ ਜਾਂਦਾ ਹੈ। ਪਲ ਦੇ ਵਿੱਚ ਨਾਮ ਜਪਣ ਵਾਸਤੇ ਲਾ ਦਿੰਦਾ ਹੈ ਤੇ ਪਲ ਦੇ ਵਿੱਚ ਸਾਧ ਸੰਗਤ ਵਿਸਰ ਜਾਂਦਾ ਜੀਵ ਅਕਾਲ ਪੁਰਖ ਵਾਹਿਗੁਰੂ ਕੋਲੋਂ। ਹੁਣ ਗੁਰ ਪੂਰਾ ਮੇਰੀ ਉਲਟ ਧਰੀ। ਜੇ ਪੂਰੇ ਗੁਰੂ ਨੂੰ ਮੰਨਣਾ ਕੀਤਾ ਹੈ, ਜੇ ਪੂਰੇ ਗੁਰੂ ਨੂੰ ਆਰਾਧਨਾ ਕੀਤਾ ਹੈ, ਤੇ ਫਿਰ ਸਾਧ ਸੰਗਤ ਪ੍ਰਾਣੀ ਇਸ ਭਵਜਲ ਸੰਸਾਰ ਦੇ ਉੱਤੇ ਮਾਰ ਨਹੀਂ ਖਾਂਦਾ। ਜਿਹੜੇ ਪੰਜ ਸ਼ਤਰੂ ਹੈ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਸਾਧ ਸੰਗਤ ਜਦੋਂ ਇਹ ਧਾਵਾ ਬੋਲਦੇ ਆ ਨਾ ਪ੍ਰਾਣੀ ਦੇ ਉੱਤੇ, ਤੇ ਪਹਿਲਾਂ ਇਹਨਾਂ ਦੀ ਨਿਸ਼ਾਨੀ ਇਹ ਨੀਂਦ ਹੁੰਦੀ ਹੈ। ਇਹ ਪਹਿਲੀ ਨਿਸ਼ਾਨੀ ਹੈ ਕਲਯੁਗ ਦੀ। ਜਦੋਂ ਧਾਵਾ ਬੋਲਦੇ ਆ ਪੰਜ ਸ਼ਤਰੂ, ਇਹ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਜਦੋਂ ਸਾਧ ਸੰਗਤ ਨੀਂਦ ਦਾ ਝੂਲਾ ਆ ਗਿਆ ਪ੍ਰਾਣੀ ਨੂੰ, ਪ੍ਰਾਣੀ ਨੂੰ ਨੀਂਦ ਨੇ ਦਬਾ ਲਿਆ, ਤੇ ਸਾਧ ਸੰਗਤ ਪ੍ਰਾਣੀ ਉਦੋਂ ਲੁੱਟਿਆ ਜਾਂਦਾ ਹੈ। ਪ੍ਰਾਣੀ ਦਾ ਘਰ ਬਾਰ ਵੀ ਲੁੱਟਿਆ ਜਾਂਦਾ ਸੁੱਤੇ ਪਏ ਦਾ, ਪ੍ਰਾਣੀ ਆਪਣੇ ਆਪ ਨੂੰ ਵੀ ਲੁਟਾ ਲੈਂਦਾ ਹੈ। ਤੇ ਇਸੇ ਕਰਕੇ ਜੇ ਪੂਰੇ ਗੁਰਾਂ ਦੀ ਮਿਹਰ ਹੋ ਜਾਵੇ, ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼ ਹੋ ਜਾਵੇ, ਸਾਧ ਸੰਗਤ ਫਿਰ ਕਲਯੁਗ ਨੂੰ ਇਹ ਦੂਰ ਕਰ ਦਿੰਦਾ ਹੈ। ਤੇ ਦੁੱਖਾਂ ਨੂੰ, ਕਾਮ, ਕ੍ਰੋਧ, ਲੋਭ, ਹੰਕਾਰ ਨੂੰ, ਇਹ ਜਿਹੜਾ ਗੁਰੂ ਦਾ ਸ਼ਬਦ ਹੈ, ਇਹ ਗੁਰੂ ਦਾ ਸ਼ਬਦ ਸਾਧ ਸੰਗਤ ਹੈ, ਇਸ ਦੁੱਖਾਂ ਨੂੰ ਫਿਰ ਸਾੜ ਦਿੰਦਾ ਹੈ। ਜੇ ਸਾਧ ਸੰਗਤ ਇੱਕ ਕਾਗਜ਼ ਨੂੰ ਅੱਗ ਲਾਈ ਜਾਂਦੀ ਹੈ। ਜਦੋਂ ਅੱਗ ਲੱਗਦੀ ਨੇ ਸਾਧ ਸੰਗਤ, ਉਹ ਸੜ ਕੇ ਸੁਆਹ ਬਣ ਜਾਂਦਾ। ਇਸੇ ਤਰ੍ਹਾਂ ਜਿਹੜੇ ਕਾਮ, ਕ੍ਰੋਧ, ਲੋਭ, ਹੰਕਾਰ ਹੈ, ਜਦੋਂ ਸਾਧ ਸੰਗਤ ਪ੍ਰਾਣੀ ਜਪਣਾ ਕਰਦਾ ਹੈ, ਪ੍ਰਾਣੀ ਅਕਾਲ ਪੁਰਖ ਵਾਹਿਗੁਰੂ ਨੂੰ ਧਿਆਉਣਾ ਕਰਦਾ ਹੈ, ਤੇ ਫਿਰ ਸਾਧ ਸੰਗਤ ਜਿਹੜਾ ਕਾਮ, ਕ੍ਰੋਧ, ਲੋਭ, ਹੰਕਾਰ, ਇਹ ਫਿਰ ਸਭ ਕੁਝ ਸੜ ਜਾਂਦਾ ਹੈ, ਸੁਆਹ ਬਣ ਜਾਂਦਾ ਹੈ। ਫਿਰ ਪ੍ਰਾਣੀ ਦੇ ਉੱਤੇ ਕੋਈ ਧਾਵਾ ਨਹੀਂ ਬੋਲਦਾ। ਫਿਰ ਸਤਿਗੁਰੂ ਜੀ ਨੇ ਉਚਾਰਨਾ ਕੀਤਾ, ਪੇਖਿਓ ਮੋਹਨ ਸਭ ਕੈ ਸੰਗੇ, ਊਣ ਨ ਕਾਹੂ ਸਗਲ ਭਰੀ। ਹੁਣ ਸਾਰੇ ਚਾਰ ਚੁਫੇਰੇ ਤੁਰ ਫਿਰ ਕੇ ਦੇਖ ਲਿਆ, ਸਾਰਾ ਜਗਤ ਮੈਂ ਦੇਖ ਲਿਆ, ਸਭ ਕੈ ਸੰਗੇ ਪਰਮੇਸ਼ਰ ਪਰਮਾਤਮਾ ਕੇ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਜਿੱਥੇ ਕਿਤੇ ਦੇਖਦੇ ਆ ਮੋਹਨ ਮੇਰੇ ਪ੍ਰੀਤਮਾ ਜੀਓ, ਤੁਸੀਂ ਉੱਥੇ ਉੱਥੇ ਸਾ ਸਭ ਕੈ ਸੰਗੇ, ਸਾਰਿਆਂ ਦੇ ਸੰਗ ਪਰਮੇਸ਼ਰ ਪਰਮਾਤਮਾ ਤੁਸੀਂ ਆਪ ਹੀ ਹੋ। ਜਿਹੜੇ ਜੀਵ ਦੇ ਵਿੱਚ ਵੇਖਦੇ ਆ ਸਤਿਗੁਰੂ ਜੀ ਤੁਸੀਂ ਆਪ ਹੀ ਵਿਆਪਕ ਹੋ। ਜਿੱਥੇ ਜਿੱਥੇ ਜੀਵ ਰਹਿ ਰਹੇ ਹੈ, ਸਾਰੇ ਜੀਵਾਂ ਦੇ ਪ੍ਰਭੂ ਪਰਮਾਤਮਾ ਤੁਸੀਂ ਵਿਆਪਕ ਹੋ, ਤੁਸੀਂ ਭਾਵ ਜਰਾ ਜਰਾ ਦੇ ਵਿੱਚ ਵਸ ਰਹੇ ਹੋ। ਊਣ ਨ ਕਾਹੂ ਸਗਲ ਭਰੀ, ਪਰਮੇਸ਼ਰ ਪਰਮਾਤਮਾ ਦੀ ਜਿਹੜੀ ਮਰਯਾਦਾ ਹੁੰਦੀ ਹੈ, ਜਿਹੜੀ ਰਹਿਤ ਹੈ, ਜਿਹੜਾ ਪਸਾਰਾ ਪਸਾਰਿਆ ਹੈ, ਊਣ ਦਾ ਭਾਵ ਉਹ ਊਣੀ ਨਹੀਂ, ਸਾਧ ਸੰਗਤ ਤੋਂ ਪੂਰੀ ਹੈ। ਕਾਹੂ ਸਗਲ ਭਰੀ, ਸਾਰੀ ਸ੍ਰਿਸ਼ਟੀ, ਸਗਲ ਸ੍ਰਿਸ਼ਟੀ ਹੈ ਜਿਹੜੀ, ਉਹ ਸਾਧ ਸੰਗਤ ਇਹ ਪਰਮੇਸ਼ਰ ਪਰਮਾਤਮਾ ਨੇ ਸਾਰੀ ਨੂੰ ਪੈਦਾ ਕੀਤਾ ਹੋਇਆ। ਚੁਰਾਸੀ ਲੱਖ ਜੂਨੀ ਨੂੰ ਅਕਾਲ ਪੁਰਖ ਵਾਹਿਗੁਰੂ ਨੇ ਪੈਦਾ ਕੀਤਾ ਹੋਇਆ ਔਰ ਚੁਰਾਸੀ ਲੱਖ ਜੂਨੀ ਨੂੰ ਪਰਮੇਸ਼ਰ ਪਰਮਾਤਮਾ ਰਿਜ਼ਕ ਦੇ ਰਿਹਾ, ਚੁਰਾਸੀ ਲੱਖ ਜੂਨੀ ਦੀ ਪਾਲਣਾ ਕਰ ਰਿਹਾ। ਫਿਰ ਅਖੀਰਲੀ ਪੰਕਤੀ ਵਿੱਚ ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਹੈ ਕਿ ਪੂਰਨ ਪੂਰ ਰਹਿਓ ਕਿਰਪਾ ਨਿਧ, ਕਹੋ ਨਾਨਕ ਮੇਰੀ ਪੂਰੀ ਪਰੀ। ਐ ਪਰਮੇਸ਼ਰ ਪਰਮਾਤਮਾ ਤੁਸੀਂ ਆਪ ਪੂਰਨ ਪਰਮੇਸ਼ਰ ਹੋ ਤੇ ਪੂਰ ਰਹੋ, ਸਾਰੀ ਜਗ੍ਹਾ ਤੇ ਆਪ ਪਰਿਪੂਰਨ ਹੋ। ਕਿਰਪਾ ਨਿਧ, ਤੁਹਾਡੀ ਕਿਰਪਾ ਸਦਕਾ ਸਾਧ ਸੰਗਤ ਇੱਥੇ ਪ੍ਰਾਣੀ ਜੀਵ ਜਗਤ ਦੇ ਵਿੱਚ ਆਉਂਦਾ ਹੈ ਤੇ ਤੁਹਾਡੇ ਹੁਕਮ ਅਨੁਸਾਰ ਹੀ ਸਾਧ ਸੰਗਤ, ਹੁਕਮ ਹੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਤੁਹਾਡੇ ਹੁਕਮ ਦੇ ਵਿੱਚ ਹੀ ਸਾਧ ਸੰਗਤ ਚੱਲਦਾ ਹੈ। ਨਾਨਕ ਮੇਰੀ ਪੂਰੀ ਪਈ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਇੱਥੇ ਇਸ ਨਿਰੰਕਾਰ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਮਹਾਰਾਜ ਦੇ ਚਰਨਾਂ ਤੇ ਜੋਦੜੀ ਕਰੀ ਹੈ, ਐ ਨਾਨਕ ਨਿਰੰਕਾਰ ਜੀਓ, ਜਿਨ੍ਹਾਂ ਦੇ ਉੱਤੇ ਤੂੰ ਬਖਸ਼ਿਸ਼ ਕਰਦਾ ਉਹਨਾਂ ਨੂੰ ਪੂਰੇ ਕਰ ਲੈਣਾ ਤੇ ਆਪਣੇ ਚਰਨਾਂ ਦੇ ਵਿੱਚ ਜੋੜ ਲੈਣਾ। ਸਾਧ ਸੰਗਤ ਆਓ, ਸਮਾਂ ਇਨਕਾਰ ਕਰ ਗਏ, ਇੱਥੇ ਸਮਾਪਤੀ ਵੱਲ ਚੱਲੀਏ। ਸੋ ਐਟ ਦਾ Sargun B T I ਉਨੱਤੀ ਚੈਨਲ ਦਾ ਬਹੁਤ ਬਹੁਤ ਕੋਟਨ ਕੋਟਾਨ ਧੰਨਵਾਦ। ਸੋ ਆਓ ਸਮਾਪਤੀ ਵੱਲ ਚੱਲੀਏ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਗੱਜ ਕੇ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹੱਲਾ ਤੀਜਾ। ਆਨੰਦ ਇੱਕ ਓੰਕਾਰ।